ਸਤਿ ਸ਼੍ਰੀ ਅਕਾਲ ਜੀ, ਮੈਂ Gurbarn ਸਿੰਘ, ਲੋਕ ਸਭਾ ਬਠਿੰਡਾ ਤੋਂ ਆਜ਼ਾਦ ਉਮੀਦਵਾਰ। ਮੇਰਾ ਚੋਣ ਨਿਸ਼ਾਨ ਮਾਚਿਸ ਦੀ ਡੱਬੀ ਤੇ ਮੇਰਾ EVM ਤੇ ਨੰਬਰ ਹੈ 13 ਜੀ। ਤੁਹਾਡੀ ਵੋਟ ਤੇ ਸਪੋਰਟ ਦੀ ਜ਼ਰੂਰਤ ਹੈ। ਅੱਜ ਆਪਾਂ ਗੱਲ ਕਰਾਂਗੇ ਜੋ ਕੈਂਡੀਡੇਟ ਬਠਿੰਡਾ ਲੋਕ ਸਭਾ ਸੀਟ ਤੋਂ ਖੜ੍ਹੇ ਹੋਏ ਨੇ, ਉਹਨਾਂ ਦਾ ਕੀ ਪ੍ਰੋਫਾਈਲ ਹੈ ਜਾਂ ਉਹਨਾਂ ਨੇ ਮੁੱਦਿਆਂ 'ਤੇ ਕਿਹੜਿਆਂ 'ਤੇ ਕੰਮ ਕੀਤਾ ਜਾਂ ਕਿਹੜੇ ਕਾਰਨ ਨੂੰ ਆਪਾਂ ਉਹਨਾਂ ਨੂੰ ਪੁੱਛ ਸਕਦੇ ਹਾਂ ਤੇ ਜਾਂ ਜਿਹੜੇ ਕਿਹੜੇ ਮੁੱਦਿਆਂ 'ਤੇ ਅਗਰ ਮੈਂ ਤੁਹਾਡੇ ਦੁਆਰਾ ਤੁਹਾਡਾ ਆਪਣਾ ਚੁਣਿਆ ਜਾਂਦਾ ਤਾਂ ਉਹ ਕਿਹੜੇ ਕਿਹੜੇ ਮੁੱਦਿਆਂ 'ਤੇ ਕੰਮ ਕਰ ਸਕਦੇ ਆ। ਤੇ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਤੋਂ, ਜੋ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇਗੇ ਤੇ ਉਹ ਮੌਜੂਦਾ ਖੇਤੀਬਾੜੀ ਮੰਤਰੀ ਵੀ ਨੇ। ਅਗਰ ਆਪਾਂ ਉਹਨਾਂ ਦਾ ਪਿਛਲਾ ਰਿਕਾਰਡ ਦੇਖਿਆ ਜਾਵੇ, ਅੱਜ ਵੀ ਅਗਰ ਉਹਨਾਂ ਦੀ ਆਪਾਂ ਸਪੀਚ ਸੁਣੀਏ ਤਾਂ ਉਹ ਆਪਣੇ ਸਰਦਾਰ ਜਗਰੂਪ ਸਿੰਘ ਜਾਂ ਜਥੇਦਾਰ ਜਗਰੂਪ ਸਿੰਘ ਖੁੱਡੀਆਂ ਸਾਹਿਬ ਦੇ ਨਾਂ 'ਤੇ ਹੀ ਵੋਟਾਂ ਮੰਗਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦੀ ਵੀ ਆਪਦੀ ਪ੍ਰਾਪਤੀ ਕੋਈ ਬਾਹਲੀ ਮੈਨੂੰ ਨਹੀਂ ਦਿਖਦੀ। ਠੀਕ ਹੈ, ਉਹ ਆਪਣੇ ਆਪ ਨੂੰ ਇੱਕ ਇਮਾਨਦਾਰ ਤੇ ਇੱਕ ਸ਼ਾਂਤ ਸੁਭਾਅ ਦਾ ਲੀਡਰ ਕਹਿੰਦੇ ਨੇ, ਪਰ ਮੈਨੂੰ ਲੱਗਦਾ ਵੀ ਲੀਡਰ ਦੇ ਵਿੱਚ ਇਮਾਨਦਾਰੀ ਦੇ ਨਾਲ ਨਾਲ ਇੱਕ ਐਸਾ ਜਜ਼ਬਾ, ਇੱਕ ਲੀਡਰਸ਼ਿਪ ਹੋਣੀ ਚਾਹੀਦੀ ਹੈ ਜੋ ਏਰੀਏ ਨੂੰ ਅੱਗੇ ਲੈ ਕੇ ਜਾਵੇ। ਅਗਰ ਜਦੋਂ ਤੁਸੀਂ ਆਪਦੇ ਆਪ ਨੂੰ ਇੱਕ ਛੋਟਾ ਜਿਹਾ ਸਿਪਾਹੀ ਹੀ ਕਹਿੰਦੇ ਰਹੋਗੇ ਤਾਂ ਤੁਸੀਂ ਏਰੀਏ ਦੇ ਵਿੱਚ ਇੱਕ ਲੀਡਰ, ਜੋ ਇੱਕ ਧੜੱਲੇ ਦਾ ਲੀਡਰ, ਜੋ ਪ੍ਰੋਜੈਕਟ ਲਿਆਉਣ ਦੇ ਲਈ ਮੈਂਬਰ ਆਫ ਪਾਰਲੀਮੈਂਟ ਦੀ ਜੋ ਡਿਊਟੀਜ਼ ਨੇ ਉਹ ਨਹੀਂ ਨਿਭਾ ਸਕਦੇ, ਕਿਉਂਕਿ ਉੱਥੇ ਤੁਹਾਨੂੰ ਹਰ ਤਰ੍ਹਾਂ ਦੇ ਬੰਦੇ ਨਾਲ ਵਾਰਤਾਲਾਪ ਕਰਨਾ ਪਏਗਾ ਤੇ ਤੁਹਾਨੂੰ ਧੜੱਲੇ ਨਾਲ ਗੱਲ ਕਰਨੀ ਪਏਗੀ। ਤੁਹਾਨੂੰ ਹਿੰਦੀ, ਇੰਗਲਿਸ਼ ਜਾਂ ਪੰਜਾਬੀ, ਜੋ ਵੀ ਉੱਥੇ South Indian Member of Parliament ਵੀ ਹੋਣਗੇ ਜਾਂ ਇੱਕ ਜੋ ਸੈਂਟਰ ਸਰਕਾਰ ਦੇ ਨੁਮਾਇੰਦੇ ਨੇ ਉਹ ਵੀ ਹੋਣਗੇ, ਉਹਨਾਂ ਨਾਲ ਵਾਰਤਾਲਾਪ ਕਰਨ ਦੇ ਲਈ ਤੁਹਾਨੂੰ ਇੱਕ ਸਟਰੋਂਗ ਪਰਸਨੈਲਿਟੀ ਹੋਣਾ ਜ਼ਰੂਰੀ ਹੈ। ਤੇ ਉਹ ਖੁੱਡੀਆਂ ਸਾਹਿਬ ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਲੈਵਲ ਘੱਟ ਲੱਗਦਾ ਜੋ ਉੱਥੋਂ ਉਹ ਪ੍ਰੋਜੈਕਟ ਲੈ ਕੇ ਆ ਸਕਣ। ਤੇ ਦੂਸਰੀ ਗੱਲ ਇਹ ਹੈ ਵੀ ਉਹ ਖੇਤੀਬਾੜੀ ਮਿਨਿਸਟਰ ਦੇ ਅਗਰ ਤੁਸੀਂ ਇੰਟਰਵਿਊ ਸੁਣੋ ਉਹਨਾਂ ਦੀ ਤਾਂ ਉਹ ਕਹਿੰਦੇ ਸੀ ਜੀ ਵੀ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਸ਼ਾਮ ਨੂੰ ਬੁਲਾਇਆ ਤੇ ਮੈਨੂੰ ਸਰਪ੍ਰਾਈਜ਼ ਕੀਤਾ ਵੀ ਮੈਨੂੰ ਖੇਤੀਬਾੜੀ ਮਹਿਕਮਾ ਮਿਲ ਗਿਆ। ਤੇ ਮੈਨੂੰ ਲੱਗਦਾ ਨਹੀਂ ਵੀ ਐਸੀ ਕੋਈ ਜੌਬ ਕੋਈ ਵੀ ਬੰਦਾ ਕਿਸੇ ਨੂੰ ਦੇਣਾ ਚਾਹੂਗਾ ਵੀ ਉਹਨੂੰ ਸਰਪ੍ਰਾਈਜ਼ ਮਿਲੇ ਤੇ ਉਹਨੂੰ ਪਤਾ ਵੀ ਨਾ ਹੋਵੇ ਮੈਨੂੰ ਕਿਹੜਾ ਮਹਿਕਮਾ ਮਿਲਣਾ ਹੈ ਤੇ ਉਹਦੀ ਇੱਛਾ ਵੀ ਨਾ ਪੁੱਛੀ ਜਾਵੇ ਵੀ ਜਾਂ ਉਹਨਾਂ ਦਾ ਪ੍ਰੋਫਾਈਲ ਜਾਂ ਉਹਨਾਂ ਦੀ ਕੋਈ ਟ੍ਰੇਨਿੰਗ ਨਾ ਹੋਵੇ ਵੀ ਉਹਨਾਂ ਨੂੰ ਮਹਿਕਮਾ ਦਿੱਤਾ ਜਾਵੇ। ਇਹ I don't know ਵੀ ਖੇਤੀਬਾੜੀ ਮਹਿਕਮਾ ਜੋ ਪੰਜਾਬ ਦੇ ਵਿੱਚ ਹੈਗਾ ਬਹੁਤ ਹੀ ਇੰਪੋਰਟੈਂਟ ਮਹਿਕਮਾ, ਉਹਦੇ 'ਤੇ ਇੱਕ ਸਟਰੋਂਗ ਕੈਂਡੀਡੇਟ ਹੋਣਾ ਬੜਾ ਜ਼ਰੂਰੀ ਹੈ। ਪਰ ਇੱਕ ਤੁਹਾਡੀ ਜ਼ਮੀਨ ਜਾਇਦਾਦ ਹੋਣ ਨਾਲ ਜਾਂ ਉਹ ਜ਼ਮੀਨ ਜਾਇਦਾਦ ਜਿਹੜੀ ਤੁਸੀਂ ਪਿਛਲੇ ਕਿੰਨੇ ਸਾਲਾਂ ਤੋਂ ਠੇਕੇ 'ਤੇ ਦੇ ਰਹੇ ਹੋ, ਉਹਦੇ ਨਾਲ ਤੁਸੀਂ ਕਿਸਾਨ ਨਹੀਂ ਕਹਾ ਸਕਦੇ ਆਪਦੇ ਆਪ ਨੂੰ। ਉਹਦੇ ਵਿੱਚ ਤੁਹਾਨੂੰ ਕਿਸਾਨੀ ਦੇ ਵਿੱਚ ਇੱਕ ਛੋਟੀ ਕਿਸਾਨੀ ਪਰਿਵਾਰ ਤੋਂ ਜਾਂ ਇੱਕ ਕਿਸਾਨਾਂ ਦੇ ਵਿੱਚ ਵਿਚਰਨ ਦੀ ਇੱਕ ਪਤਾ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਖੇਤੀਬਾੜੀ ਮਿਨਿਸਟਰ ਦੇ ਤੌਰ 'ਤੇ ਇੱਕ ਅੱਛੇ ਪ੍ਰੋਜੈਕਟ ਲੈ ਕੇ ਆ ਸਕਦੇ ਹੋ। ਉਹਨਾਂ ਨੂੰ ਬਣਿਆ ਨੂੰ ਇੱਕ ਸਾਲ ਹੋ ਗਿਆ, ਮੈਨੂੰ ਕੋਈ ਐਸਾ ਪ੍ਰੋਜੈਕਟ ਨਹੀਂ ਦਿਖਿਆ। ਚਲੋ ਜਾਂ ਇਹ ਕਹਿ ਲਓ ਵੀ ਲੋਕਲ ਲੈਵਲ 'ਤੇ ਵੀ, ਜਾਂ ਤੁਸੀਂ ਇਹ ਕਹਿ ਲਓ ਵੀ ਲੰਬੀ ਏਰੀਏ ਦੇ ਵਿੱਚ ਹੀ ਜਾਂ ਬਠਿੰਡਾ ਮਾਨਸਾ ਦੇ ਵਿੱਚ ਕੋਈ ਐਸਾ ਪ੍ਰੋਜੈਕਟ ਉਹਨਾਂ ਨੇ ਸਪੈਸੀਫਿਕਲੀ ਕਿਸਾਨਾਂ ਨੂੰ ਨਹੀਂ ਦਿੱਤਾ ਜਿਹਦੇ ਵਿੱਚ ਉਹਨਾਂ ਦਾ ਕੋਈ ਜੀਵਨ ਸੁਧਾਰ ਸੁਧਰ ਸਕੇ। ਅਤੇ ਜਾਂ ਉਹ ਅਗਰ ਹੁਣ ਵੀ ਖੁਦਕੁਸ਼ੀਆਂ ਹੋਣ ਤੋਂ ਬਾਅਦ, ਫਸਲ ਦੀ ਮਾਰ ਤੋਂ ਬਾਅਦ ਹੀ ਉੱਥੇ ਪਹੁੰਚਣਾ, ਤਾਂ ਪਿਛਲੇ ਮਿਨਿਸਟਰ ਵੀ ਇੱਦਾਂ ਹੀ ਕਰ ਰਹੇ ਸੀਗੇ। ਮੁਆਵਜ਼ੇ ਤਾਂ ਉਹ ਪਹਿਲੇ ਵੀ ਦੇ ਰਹੇ ਸੀ, ਹੁਣ ਵੀ ਦੇਣੇ ਕੋਈ ਵਧੀਆ ਗੱਲ ਨਹੀਂ। ਅਤੇ ਪਰ ਇਹ ਵੀ ਸਾਨੂੰ ਚਾਹੀਦਾ ਵੀ ਉਹਨਾਂ ਨੂੰ ਪ੍ਰੀਵੈਂਟਿਵ ਕਿਵੇਂ ਕੀਤਾ ਜਾਵੇ, ਖੁਦਕੁਸ਼ੀਆਂ ਤੋਂ ਹੋਣ ਤੋਂ ਰੋਕਿਆ ਕਿਵੇਂ ਜਾਵੇ, ਉਹ ਤੋਂ ਉਦੋਂ ਪਹਿਲੇ ਕੀ ਐਕਸ਼ਨ ਲੈ ਸਕਦੇ ਹੋ, ਫਸਲ ਮਾਰ ਹੋਣ ਤੋਂ ਪਹਿਲੇ ਤੁਸੀਂ ਕੀ ਐਕਸ਼ਨ ਲੈ, ਤਾਂ ਜੋ ਕਿਸਾਨਾਂ ਨੂੰ ਇੱਕ ਆਪਣੇ ਦਿਮਾਗ ਦੇ ਵਿੱਚ ਇੱਕ ਸ਼ਾਂਤ ਰਹੇ ਉਹਨਾਂ ਦਾ ਦਿਮਾਗ ਵੀ ਅਗਰ ਇੱਦਾਂ ਵੀ ਹੋ ਜਾਏਗਾ ਤਾਂ ਸਾਨੂੰ ਸਾਡੀ ਇੰਸ਼ੋਰੈਂਸ ਜਾਂ ਸਾਡੀ ਲਾਗਤ ਜੋ ਲੱਗੀ ਹੈ ਉਹ ਮਿਲੇਗੀ। ਇਹ ਮੈਨੂੰ ਸਟਿਲ ਕਮੀ ਲੱਗ ਰਹੀ ਹੈ, ਇੱਕ ਸਾਲ ਦਾ ਕੰਮ ਹੋ ਗਿਆ, ਕਿਉਂਕਿ ਇਕੱਲੇ ਭਗਵੰਤ ਮਾਨ ਸਿੰਘ ਸਾਹਿਬ ਜੋ ਆਪਣੇ ਮੁੱਖ ਮੰਤਰੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਇਕੱਲੇ ਚੁਟਕਲਿਆਂ ਜਾਂ ਉਹਨਾਂ ਦੀਆਂ ਇਕੱਲੀਆਂ ਕਿੱਕਲੀਆਂ ਦੇ ਬੇਸ 'ਤੇ ਆਪਾਂ ਇੱਕ ਦੂਸਰੇ ਕੈਂਡੀਡੇਟ ਨੂੰ ਨਹੀਂ ਚੁਣ ਸਕਦੇ ਜੋ ਸਾਡੇ ਮੁੱਦੇ ਨਹੀਂ ਉਠਾ ਰਿਹਾ, ਜੋ ਸਾਡੇ ਮੁੱਦਿਆਂ ਦਾ ਹਾਲੇ ਤੱਕ ਕੋਈ ਉਹਦੇ ਕੋਈ ਢਾਂਚਾ ਨਹੀਂ ਬਣਾਇਆ, ਕੋਈ ਬਣਤਰ ਨਹੀਂ ਬਣਾਈ। ਤਾਂ ਮੈਨੂੰ ਅਗਰ ਤੁਸੀਂ ਚਲੋ ਫੇਰ ਵੀ ਆਪਾਂ ਸਾਰੇ ਲੋਕਾਂ ਦਾ ਅਗਰ ਮੈਂ ਗੱਲ ਮੂਹਰੇ ਰੱਖਾਂ ਵੀ ਉਹਨਾਂ ਨੂੰ ਲੱਗਦਾ ਵੀ ਬਹੁਤ ਵਧੀਆ ਮਿਨਿਸਟਰ ਨੇ, ਸਾਡਾ ਬਹੁਤ ਵਧੀਆ ਕੰਮ ਕਰ ਰਹੇ। ਪਹਿਲੀ ਗੱਲ ਤਾਂ ਅਗਰ ਉਹ ਬਹੁਤ ਵਧੀਆ ਮਿਨਿਸਟਰ ਖੇਤੀਬਾੜੀ ਹੈਗੇ ਨੇ ਤਾਂ ਆਪਾਂ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਬਣਾ ਕੇ ਆਪਣਾ ਨੁਕਸਾਨ ਕਰਾਂਗੇ, ਕਿਉਂਕਿ ਉਹ ਉੱਥੇ ਚਲੇ ਜਾਣਗੇ ਤਾਂ ਖੇਤੀਬਾੜੀ ਮਿਨਿਸਟਰੀ ਜੋ ਕਿਸੇ ਹੋਰ ਕੋਲ ਚਲੀ ਜਾਏਗੀ। ਏਰੀਏ ਦੇ ਵਿੱਚ ਇੱਕੋ ਹੀ ਮਿਨਿਸਟਰੀ ਹੈ, ਉਹ ਵੀ ਅਗਰ ਕੋਈ ਹੋਰ ਲੈ ਗਿਆ ਤਾਂ ਫਿਰ ਏਰੀਏ ਦਾ ਬਣਨਾ ਕੀ ਹੈ। ਅਤੇ ਉਹ ਬਲਕਿ ਉਹ ਬਹੁਤ ਅੱਛਾ ਕੰਮ ਕਰ ਰਿਹਾ ਅਤੇ ਉਹਨਾਂ ਨੂੰ ਆਪਾਂ ਨੂੰ ਮੈਂਬਰ ਆਫ ਪਾਰਲੀਮੈਂਟ ਵੱਲ ਭੇਜਣਾ ਹੀ ਨਹੀਂ ਚਾਹੀਦਾ। ਪਰ ਚਲੋ ਅਗਰ ਤੁਸੀਂ ਕਹਿੰਦੇ ਹੋ ਵੀ ਮੈਂਬਰ ਆਫ ਪਾਰਲੀਮੈਂਟ ਬਣਾਉਣਾ, ਇਹਦਾ ਮਤਲਬ ਹੈ ਵੀ ਉਹ ਫਿਰ ਐਜ਼ ਏ ਖੇਤੀਬਾੜੀ ਮਿਨਿਸਟਰ ਅੱਛਾ ਕੰਮ ਨਹੀਂ ਕਰ ਰਹੇ, ਤਾਂ ਕਰਕੇ ਅਸੀਂ ਉਹਨਾਂ ਤੋਂ ਖਫਾ ਅਤੇ ਉਹਨਾਂ ਨੂੰ ਫਿਰ ਕਹਿੰਦੇ ਵੀ ਚਲੋ ਇਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਬਣਾ ਕੇ ਸੈਂਟਰ ਦੇ ਵਿੱਚ ਬਿਠਾਓ, ਇੱਥੇ ਕੋਈ ਹੋਰ ਮਿਨਿਸਟਰ। ਤਾਂ ਦੋਨੇ ਪੱਖਾਂ ਦੇ ਵਿੱਚ ਹੀ ਮੈਨੂੰ ਸਮਝ ਨਹੀਂ ਹੈਗੀ ਵੀ ਖੁੱਡੀਆਂ ਸਾਹਿਬ ਨੂੰ ਵੋਟ ਕਿਸ ਬੇਸ 'ਤੇ ਪੈਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਪਰਫੋਰਮੈਂਸ ਬਹੁਤ ਕੋਈ ਵਧੀਆ ਨਹੀਂ ਹੈਗੀ, ਬਹੁਤ ਮਾੜੀ ਹੈ। ਮੈਨੂੰ ਉਹਨਾਂ ਦੀ ਇਕੱਲੀ ਇਮਾਨਦਾਰੀ ਦੀ ਕੋਈ ਗੱਲ, ਇਮਾਨਦਾਰੀ ਤਦ ਹੀ ਚੰਗੀ ਹੁੰਦੀ ਹੈ ਅਗਰ ਤੁਸੀਂ ਉਹਦੇ ਨਾਲ ਇੱਕ ਧੜੱਲੇ ਨਾਲ ਇੱਕ ਆਪਦੇ ਏਰੀਏ ਦੇ ਵਿੱਚ ਪ੍ਰੋਜੈਕਟ ਲੈ ਕੇ ਆ ਰਹੇ। ਜਦੋਂ ਕੋਈ ਪ੍ਰੋਜੈਕਟ ਹੀ ਨਹੀਂ ਲਿਆ ਰਹੇ ਤਾਂ ਆਪਾਂ ਇਕੱਲੀ ਇਮਾਨਦਾਰੀ ਨੂੰ ਕੀ ਕਰਾਂਗੇ? ਅਤੇ ਕਿਉਂਕਿ ਸਾਨੂੰ ਕੰਮ ਦੀ ਜ਼ਰੂਰਤ ਹੈ, ਸਾਨੂੰ ਸਾਡੇ ਏਰੀਏ ਦੇ ਵਿੱਚ ਰੁਜ਼ਗਾਰ ਦੀ ਜ਼ਰੂਰਤ ਹੈ, ਸਾਨੂੰ ਸਾਡੇ ਏਰੀਏ ਦੇ ਵਿੱਚ ਕਿਸਾਨਾਂ ਦੇ ਲਈ ਇੱਕ ਵਧੀਆ ਢਾਂਚੇ ਦੀ ਜ਼ਰੂਰਤ ਹੈ। ਅਗਰ ਉਹ 'ਤੇ ਕੋਈ ਕੰਮ ਨਹੀਂ ਹੈਗਾ, ਮੈਂ ਇਮਾਨਦਾਰੀ ਨੂੰ ਕੀ ਕਹੀਏ, ਆਪਾਂ ਕਿੱਦਾਂ ਕਰੀਏ? ਅਤੇ ਇਸ ਕਰਕੇ ਖੁੱਡੀਆਂ ਸਾਹਿਬ ਨੂੰ ਵੋਟ ਪਾਉਣ ਨਾਲ ਮੈਨੂੰ ਲੱਗਦਾ ਨਹੀਂ ਕੋਈ ਐਡਵਾਂਟੇਜ ਹੋਏਗਾ। ਅਤੇ ਉਹ ਸਿਰਫ ਅਗਰ ਉਹ ਆਪਣੀ 2027 ਦੇ ਵਿੱਚ ਲੰਬੀ ਤੋਂ ਆਪਣੀ ਵਿਧਾਨ ਸਭਾ ਸੀਟ ਵੀ ਬਚਾ ਲੈਣ ਤਾਂ ਬਹੁਤ ਵੱਡੀ ਗੱਲ ਹੋਏਗੀ ਉਹਨਾਂ ਲਈ। ਅਤੇ ਦੇਖਦੇ ਹਾਂ ਕੀ ਬਣਦਾ। ਅਤੇ ਨਾਓ ਹੁਣ ਆਪਾਂ ਗੱਲ ਕਰਦੇ ਹਾਂ ਹਰਸਿਮਰਤ ਕੌਰ ਬਾਦਲ ਜੀ ਦੀ, ਬੀਬਾ ਬਾਦਲ ਜੀ ਦੀ। ਅਤੇ ਉਹਨਾਂ ਨੇ ਜੋ ਪ੍ਰੋਜੈਕਟ ਪਿਛਲੇ 15 ਸਾਲ ਤੋਂ ਉਹ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਕੁਛ ਪ੍ਰੋਜੈਕਟ ਲਿਆਂਦੇ ਨੇ ਜੋ ਉਹਨਾਂ ਨੇ ਇੱਕ ਪਰਟੀਕੂਲਰ ਏਰੀਆ ਦੇ ਵਿੱਚ ਸਾਰੇ ਸ਼ਿਫਟ ਕੀਤੇ ਹੈ। ਅਤੇ ਉੱਥੇ ਵੀ ਜਿਵੇਂ ਪ੍ਰੋਜੈਕਟ ਸ਼ਿਫਟ ਕਰਨ ਨਾਲ ਵੀ ਲੋਕਾਂ ਦਾ ਕੋਈ ਜੀਵਨ ਪੱਧਰ ਉੱਚਾ ਨਹੀਂ ਉੱਠਿਆ, ਕਿਉਂਕਿ ਵਿਕਸਿਤ ਜੋ ਜਾਂ ਇੱਕ ਤਰੱਕੀ ਹੁੰਦੀ ਹੈ ਉਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਤੁਸੀਂ ਬਾਹਰਲੀ ਜੋ ਆਪਾਂ ਨੂੰ ਢਾਂਚਾ ਦਿਖਦਾ ਉਹਦੀ ਬਣਤਰ, ਜਾਂ ਇਹਨੂੰ ਕਹਿ ਲਓ ਵੀ ਇਨਫਰਾਸਟਰਕਚਰ ਡਿਵੈਲਪਮੈਂਟ। ਇੱਕ ਹੁੰਦੀ ਹੈ ਵੀ ਤੁਹਾਡੀ ਪਰਸਨਲ ਲੈਵਲ 'ਤੇ ਜਾਂ ਇੱਕ ਸਮਾਜਿਕ ਤੌਰ 'ਤੇ ਤੁਸੀਂ ਕਿੰਨੀ ਕੁ ਤਰੱਕੀ ਕਰਵਾਈ ਹੈ। ਅਗਰ ਅੱਜ ਵੀ ਉੱਥੋਂ ਈਵਨ ਕਿ ਲੰਬੀ ਦੇ ਪਿੰਡਾਂ ਦੇ ਬੱਚੇ, ਅਗਰ ਅੱਜ ਵੀ ਹਰ ਪਿੰਡ ਦੇ ਵਿੱਚੋਂ ਕੋਈ ਪੜ੍ਹਿਆ ਲਿਖਿਆ ਨਹੀਂ ਹੈਗਾ, ਉੱਥੇ ਸਟਿਲ ਬੱਚੇ 12ਵੀਂ ਤੋਂ ਘੱਟ ਐਜੂਕੇਸ਼ਨ ਰੱਖਦੇ ਨੇ, ਤਾਂ ਮੈਂ ਉਹਨੂੰ ਕੋਈ ਡਿਵੈਲਪਮੈਂਟ ਨਹੀਂ ਮੰਨਦਾ ਇਸ ਏਰੀਏ 'ਚ। ਇੱਕ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ 25-30 ਸਾਲ ਰਾਜ ਕੀਤਾ ਹੋਵੇ, ਉਸ ਏਰੀਏ ਦੇ ਵਿੱਚ ਹਾਲੇ ਵੀ ਘਰ ਘਰ ਦੇ ਵਿੱਚ ਪੜ੍ਹਿਆ ਲਿਖਿਆ ਬੱਚਾ ਨਾ ਹੋਵੇ ਤਾਂ, ਜਾਂ ਸਾਖਰਤਾ, ਅਗਰ ਤੁਸੀਂ 2011 ਦਾ ਸੈਂਸਸ ਰਿਕਾਰਡ ਚੱਕ ਕੇ ਦੇਖੋ ਤਾਂ ਸਾਰਿਆਂ ਨਾਲੋਂ ਘੱਟ ਜੋ ਸਾਖਰਤਾ ਹੈਗੀ ਹੈ ਤੇ ਉਹ ਮਾਨਸਾ ਜ਼ਿਲ੍ਹੇ ਦੀ ਹੈ, ਉਦੋਂ ਬਾਅਦ ਮੁਕਤਸਰ ਤੇ ਬਠਿੰਡਾ ਤੀਜੇ ਨੰਬਰ ਤੋਂ ਆਉਂਦਾ ਥੱਲਿਓਂ। ਤਾਂ ਵੀ ਇੱਥੋਂ ਹੀ ਆਪਾਂ ਤਰੱਕੀ ਦਾ ਅੰਦਾਜ਼ਾ ਲਾ ਲਓ ਵੀ ਕਿੰਨੀ ਕੁ ਤਰੱਕੀ ਹੋਈ ਆਪਣੀ, ਕਿਉਂਕਿ ਇਕੱਲਾ ਇਨਫਰਾਸਟਰਕਚਰ ਲਿਆਉਣ ਨਾਲ ਤਰੱਕੀ ਨਹੀਂ ਹੁੰਦੀ। ਇੱਕ ਪਰਸਨਲ ਲੈਵਲ 'ਤੇ, ਇੱਕ ਸਮਾਜਿਕ ਤੌਰ 'ਤੇ, ਇੱਕ ਫੈਮਿਲੀ ਦੇ ਲੈਵਲ 'ਤੇ ਆਪਣੇ ਬੱਚਿਆਂ ਨੂੰ ਕੀ ਸੇਧ ਮਿਲ ਰਹੀ ਹੈ, ਉਹਨੂੰ ਡਿਵੈਲਪਮੈਂਟ ਕਹਿਣਾ ਮੈਂ। ਤੇ ਇਹ ਇਸ ਕਰਕੇ I don't know ਵੀ ਹੁਣ ਅਗਲੇ 5 ਸਾਲਾਂ ਦੇ ਵਿੱਚ, ਕਿਉਂਕਿ ਹੁਣ ਤੱਕ ਤਾਂ ਉਹਨਾਂ ਦੀ ਫਿਰ ਵੀ ਭਾਈਵਾਲੀ ਸਰਕਾਰ ਸੀ ਸੈਂਟਰ ਦੇ ਵਿੱਚ, ਵਧੀਆ ਪ੍ਰੋਜੈਕਟ ਲਿਆਂਦੇ ਜਾ ਸਕਦੇ। ਫੂਡ ਪ੍ਰੋਸੈਸਿੰਗ ਮਿਨਿਸਟਰ ਸੀ ਉਹ, ਫੂਡ ਪ੍ਰੋਸੈਸਿੰਗ ਦਾ ਕੋਈ ਮੈਨੂੰ ਵੱਡਾ ਪਲਾਂਟ ਹਾਲੇ ਤੱਕ ਮਾਨਸਾ ਬਠਿੰਡੇ ਦੇ ਵਿੱਚ ਏਰੀਆ ਦੇ ਵਿੱਚ ਨਹੀਂ ਲੱਗਿਆ। ਤੇ ਅਗਰ ਉਦੋਂ ਨਹੀਂ ਕੁਛ ਕਰ ਪਾਏ, ਹੁਣ ਤਾਂ ਉੱਥੇ ਸਰਕਾਰ ਦੇ ਉਹ ਉਲਟ ਨੇ, ਵਿਰੁੱਧ ਨੇ, ਤਾਂ ਹੁਣ ਮੈਨੂੰ ਲੱਗਦਾ ਨਹੀਂ ਵੀ ਕੀ ਪ੍ਰੋਜੈਕਟ ਲੈ ਕੇ ਆ ਸਕਦੇ ਆ ਉਹ। ਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਕਾਂਗਰਸ ਦੇ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਜੀ ਦੀ। ਉਹ ਵੀ ਅਕਾਲੀ ਦਲ ਨਾਲ ਹੀ ਸੰਬੰਧਿਤ ਸੀ ਪਹਿਲੇ, ਹੁਣ ਚਲੋ ਕਾਂਗਰਸ 'ਚ ਨੇ। ਉਹਨਾਂ ਨੇ 16 ਸਾਲ MLA ਦੀ ਪੋਜੀਸ਼ਨ ਦੇ ਉੱਤੇ ਕੰਮ ਕੀਤਾ ਤਲਵੰਡੀ ਸਾਬੋ ਤੇ ਮੌੜ ਦੇ ਏਰੀਏ ਦੇ ਵਿੱਚ। ਪਰ ਤਲਵੰਡੀ ਸਾਬੋ ਦੇ ਵਿੱਚ ਹੁੰਦੇ ਹੋਏ ਵੀ ਉਹਨਾਂ ਦਾ ਕੋਈ ਵੱਡਾ 16 ਸਾਲਾਂ ਦੇ ਵਿੱਚ ਕੋਈ ਐਸਾ ਕੰਮ ਮੈਨੂੰ ਨਹੀਂ ਦਿਖਿਆ ਉਹਨਾਂ ਦੇ ਪ੍ਰੋਫਾਈਲ ਦੇ ਵਿੱਚ, ਮੈਂ ਜਿੰਨਾ ਕੁ ਪੜ੍ਹਿਆ ਵੀ ਕੋਈ ਵੱਡਾ ਪ੍ਰੋਜੈਕਟ ਜਿਹਦਾ ਉਹਨਾਂ ਦੇ ਨਾਂ 'ਤੇ ਬੋਲਦਾ ਹੋਵੇ ਵੀ ਹਾਂ, ਉਹਨਾਂ ਨੇ ਇੱਕ ਵੱਡਾ ਪ੍ਰੋਜੈਕਟ ਲਿਆ ਕੇ ਦਿੱਤਾ, ਜਦ ਕਿ 16 ਸਾਲ ਦਾ ਬਹੁਤ ਲੰਬਾ ਟਾਈਮ ਹੁੰਦਾ। ਉਹਨਾਂ ਨੂੰ ਰਾਜਨੀਤੀ ਦੇ ਵਿੱਚ ਆਏ ਹੋਇਆਂ ਨੂੰ ਵੀ 27 ਸਾਲ ਹੋ ਗਏ। 27 ਸਾਲ ਦਾ ਟਾਈਮ ਕਾਫੀ ਲੰਬਾ ਹੁੰਦਾ ਹੈ ਕਿਸੇ ਵੀ ਏਰੀਏ ਦੇ ਵਿੱਚ ਥੋੜ੍ਹੀ ਬਹੁਤੀ ਡਿਵੈਲਪਮੈਂਟ ਜੋ ਦਿਖੇ ਤੁਹਾਡੇ ਨਾਂ ਦੀ, ਉਹ ਕਰਾਉਣ ਦੇ ਲਈ। ਈਵਨ ਕਿ ਦਮਦਮਾ ਸਾਹਿਬ ਜੋ ਆਪਣਾ ਤਖਤ ਹੈ ਪੰਜਵਾਂ, ਤੇ ਉਹ ਉੱਥੇ ਕਨੈਕਟੀਵਿਟੀ ਕੋਈ ਚਲੋ ਬੱਸਾਂ ਦੀ ਕਨੈਕਟੀਵਿਟੀ ਅੱਛੀ ਹੋਵੇ, ਜੋ ਫ੍ਰੀ ਬੱਸਾਂ ਬਠਿੰਡੇ ਜੋ ਜੰਕਸ਼ਨ ਆਪਣਾ ਰੇਲਵੇ ਉੱਥੋਂ ਲੈ ਕੇ ਜਾਵੇ, ਜਾਂ ਜੰਕਸ਼ਨ ਨੂੰ ਹੀ ਆਪਾਂ ਤਲਵੰਡੀ ਸਾਬੋ ਆਪਣੇ ਦਮਦਮਾ ਸਾਹਿਬ ਨਾਲ ਜੋੜਨ ਦੇ ਲਈ ਕੋਈ ਪ੍ਰੋਜੈਕਟ ਲਿਆਂਦਾ ਜਾਵੇ, ਐਸਾ ਕੋਈ ਪ੍ਰੋਜੈਕਟ ਨਹੀਂ ਹੈਗਾ। ਈਵਨ ਕਿ ਉਹਨਾਂ ਦੇ ਆਪਣੇ ਪਿੰਡ ਦਾ ਸਾਖਰਤਾ ਲੈਵਲ ਅਗਰ ਤੁਸੀਂ ਚੈੱਕ ਕਰੋ, ਉਹ ਵੀ ਕੋਈ ਬਾਹਲੇ ਵਧੀਆ ਲੈਵਲ ਦਾ ਨਹੀਂ ਹੈਗਾ। ਤੇ ਮੈਨੂੰ ਪਤਾ ਨਹੀਂ ਵੀ ਉਹ ਹੁਣ ਮੈਂਬਰ ਆਫ ਪਾਰਲੀਮੈਂਟ ਬਣ ਕੇ ਕਿਸ ਤਰ੍ਹਾਂ ਦਾ ਪ੍ਰੋਜੈਕਟ ਲੈ ਕੇ ਆਉਣਗੇ, ਕਿਉਂਕਿ ਮੈਂ ਥੋੜ੍ਹੀਆਂ ਸਪੀਚਾਂ ਉਹਨਾਂ ਦੀਆਂ ਸੁਣੀਆਂ, ਉਹਦੇ ਵਿੱਚ ਉਹ ਮਾਨਸਾ ਨੂੰ ਮਾਨਸੇ ਕਹਿੰਦੇ ਆ, ਮਾਨਸੇ। ਤੇ ਉਹ ਇੱਕ ਏਰੀਏ ਨੂੰ ਚੰਗੀ ਤਰ੍ਹਾਂ ਪ੍ਰਨਾਊਂਸ ਨਹੀਂ ਕਰਦੇ। ਤੇ ਜੋ ਇੱਕ ਗੱਲ ਹੋਰ, ਉਹ ਹਮੇਸ਼ਾ ਕਾਂਗਰਸ ਦੇ ਜੋ ਉਹਨਾਂ ਦੇ ਸਪੋਰਟਰ ਨੇ, ਉਹਨਾਂ ਨੂੰ ਵਰਕਰ ਕਹਿ ਕੇ ਬੁਲਾਉਂਦੇ ਆ ਵੀ ਮੇਰਾ ਵਰਕਰ, ਮੇਰਾ ਵਰਕਰ। ਅਗਰ ਤੁਸੀਂ ਵਰਕਰ ਬਣ ਕੇ ਇੱਕ ਐਸੇ ਨੁਮਾਇੰਦੇ ਨੂੰ ਚੁਣਨਾ ਚਾਹੁੰਦੇ, ਕਿਉਂਕਿ ਤੁਸੀਂ ਗੋਡ ਹੋ, ਤੁਸੀਂ ਰੱਬ ਹੋ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ ਰੱਬ ਨੇ। ਅਗਰ ਉਹ ਜਿਹਨੂੰ ਤੁਸੀਂ ਵੋਟਾਂ ਪਾਉਣੀਆਂ ਨੇ ਉਹੀ ਤੁਹਾਨੂੰ ਵਰਕਰ ਕਹਿ ਰਿਹਾ ਸਟਿਲ, ਤਾਂ ਤੁਸੀਂ ਮਾਨਸਿਕਤਾ ਦਾ ਇੱਥੋਂ ਅੰਦਾਜ਼ਾ ਲਾ ਲਓ ਵੀ ਤੁਸੀਂ ਕਿਸ ਤਰ੍ਹਾਂ ਦੇ ਬੰਦਿਆਂ ਨੂੰ ਚੂਜ਼ ਕਰਕੇ, ਕਿਸ ਤਰ੍ਹਾਂ ਦੇ ਕੈਂਡੀਡੇਟ ਨੂੰ ਚੂਜ਼ ਕਰਕੇ ਮੈਂਬਰ ਆਫ ਪਾਰਲੀਮੈਂਟ ਭੇਜੋਗੇ, ਆਪਣੀ ਤਰੱਕੀ ਦੇ ਕਿਸ ਤਰ੍ਹਾਂ ਦਾ ਰਾਹ ਉਰੇ ਅਖਤਿਆਰ ਕਰੋਗੇ।
ਅੱਗੇ ਆਪਾਂ ਗੱਲ ਕਰਦੇ ਹਾਂ BJP ਦੇ ਕੈਂਡੀਡੇਟ ਪਰਮਪਾਲ ਕੌਰ ਸਿੱਧੂ ਜੀ ਦੀ, ਜਿਹੜੇ ਕਿ ਪਹਿਲੇ IAS ਅਧਿਕਾਰੀ ਸੀ। ਉਹਨਾਂ ਦੇ ਸਹੁਰਾ ਸਾਹਿਬ ਸਰਦਾਰ ਮਲੂਕਾ ਜੀ, ਸਰਦਾਰ ਸਿਕੰਦਰ ਸਿੰਘ ਮਲੂਕਾ ਜੀ, ਉਹ ਅਕਾਲੀ ਦਲ ਦੇ ਵਿੱਚ ਕਾਫੀ ਟਾਈਮ ਮਿਨਿਸਟਰੀ ਤੇ ਰਹੇ। ਉਹਨਾਂ ਨੂੰ ਪੇਂਡੂ ਵਿਕਾਸ ਮਿਨਿਸਟਰ ਵੀ ਬਣਾਇਆ ਗਿਆ ਸੀ। ਉਦੋਂ ਵੀ ਬੀਬਾ ਜੀ ਇੱਥੇ IAS ਅਧਿਕਾਰੀ ਸੀ, ਉਹਨਾਂ ਨੂੰ ਵੀ ਉਸੇ ਮਹਿਕਮੇ ਦੇ ਵਿੱਚ ਇੱਕ ਵੱਡੀ ਅਥਾਰਟੀ ਦਿੱਤੀ ਗਈ ਸੀ। ਜਦੋਂ ਇੰਨੀ ਪਾਵਰ ਹੁੰਦੇ ਹੋਏ ਕੋਈ ਡਿਵੈਲਪਮੈਂਟ ਨਹੀਂ ਹੋ ਪਾਈ, ਹੁਣ ਮੈਨੂੰ ਪਤਾ ਨਹੀਂ ਵੀ ਹੁਣ ਉਹ ਮਤਲਬ ਹੁਣ ਕਿਸ ਤਰ੍ਹਾਂ ਦੀ ਉਹ ਡਿਵੈਲਪਮੈਂਟ ਲੈ ਕੇ ਆਉਣਗੇ, ਕਿਉਂਕਿ ਜਦੋਂ ਮੌਕਾ ਸੀ, ਕਿਉਂਕਿ ਜਦੋਂ ਇੱਕ ਤੁਸੀਂ ਮੰਤਰੀ ਦੇ ਨਾਲ ਨਾਲ ਤੁਸੀਂ ਇੱਕ ਬਿਊਰੋਕ੍ਰੇਸੀ ਦੇ ਵਿੱਚ ਵੀ ਬੜੀ ਵਧੀਆ ਪੋਜੀਸ਼ਨ ਰੱਖਦੇ ਹੋ, ਉਦੋਂ ਤੁਸੀਂ ਕਿਸੇ ਤਰ੍ਹਾਂ ਦਾ ਵੀ ਪ੍ਰੋਜੈਕਟ ਲਿਆ ਸਕਦੇ ਹੋ, ਕਿੰਨੀ ਵੀ ਤਰੱਕੀ ਤੁਸੀਂ ਏਰੀਏ ਦੀ ਕਰਵਾ ਸਕਦੇ ਹੋ। ਪਰ ਐਸਾ ਮੈਨੂੰ ਕੋਈ ਪ੍ਰੋਜੈਕਟ ਉਹਨਾਂ ਵੱਲੋਂ ਵੀ ਨਹੀਂ ਦਿਖਿਆ ਉਹਨਾਂ ਦੇ ਕਰੀਅਰ ਦਾ, ਜੋ ਇੱਕ ਹਾਈਲਾਈਟ ਹੁੰਦਾ ਹੋਵੇ ਵੀ ਹਾਂ, ਉਹਨਾਂ ਨੇ ਇਹ ਕੀਤਾ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਮੇਰਾ ਛੋਟਾ ਭਰਾ ਲਖਵਿੰਦਰ ਸਿੰਘ ਲੱਖਾ ਜੀ। ਉਹਨਾਂ ਨੇ ਯੂਥ ਨੂੰ ਕਾਫੀ ਅੱਛਾ ਜੋੜਿਆ ਹੋਇਆ ਆਪਣੇ ਨਾਲ, ਪਰ ਉਹਨਾਂ ਦੀ ਸੋਚ ਥੋੜ੍ਹੀ ਜਿਹੀ, ਉਹਨਾਂ ਦੇ ਜੋ ਪੁਆਇੰਟ ਨੇ ਉਹ ਅਗਾਂਹ ਵਧੂ ਦੀ ਬਜਾਏ ਪਿਛਾਂਹ ਵਧੂ ਨੇ। ਜਿਵੇਂ ਉਹ ਕਹਿੰਦੇ ਆ ਵੀ ਇੰਡਸਟਰੀ ਏਰੀਆ ਦੇ ਵਿੱਚ ਨਹੀਂ ਆਉਣੀ ਚਾਹੀਦੀ, ਤੁਸੀਂ ਆਪਦੀਆਂ ਜ਼ਮੀਨਾਂ ਸਾਂਭ ਕੇ ਰੱਖੋ, ਜ਼ਮੀਨਾਂ ਨੂੰ ਤੇ ਇੰਡਸਟਰੀ ਨਾ ਲਗਵਾਓ, ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਾਓ, ਜਾਂ ਇੱਕ UP Bihar ਤੋਂ ਜੋ ਇੱਕ ਕਮਿਊਨਿਟੀ ਆ ਕੇ ਇੱਥੇ ਕੰਮ ਕਰ ਰਹੀ ਹੈ, ਉਹਨਾਂ ਦੇ ਪਿੱਛੇ ਪਏ ਰਹਿੰਦੇ ਆ। ਕਿਉਂਕਿ ਦੇਖੋ, ਸਾਡੀਆਂ ਜੋਬਾਂ ਲੈਤੀਆਂ ਨੇ, ਉਹ ਕਹਿੰਦੇ ਉਹਨਾਂ ਨੇ। ਮੈਨੂੰ ਲੱਗਦਾ ਨਹੀਂ ਵੀ ਆਪਾਂ ਰਿਕਸ਼ਾ, ਗੋਲ ਗੱਪੇ ਜਾਂ ਕੋਈ ਹੋਟਲਾਂ ਦੇ ਵਿੱਚ ਕੰਮ ਕਰਨ ਵਾਲੀਆਂ ਜੋਬ ਕਰਨ ਦੇ, ਕਿਉਂਕਿ ਸਾਨੂੰ ਬਾਬਾ ਜੀ ਨੇ ਸਰਦਾਰੀਆਂ ਬਖਸ਼ੇ ਨੇ, ਆਪਾਂ ਮਹਾਰਾਜੇ ਹਾਂ ਆਪਣੇ ਆਪ ਦੇ ਵਿੱਚ। ਤੇ ਅਗਰ ਉੱਥੇ ਆ ਕੇ ਕੋਈ ਦੂਸਰੀ ਕਮਿਊਨਿਟੀ ਆਪਣਾ ਪੇਟ ਭਰਦੀ ਹੈ ਮਿਹਨਤ ਕਰਕੇ, ਤਾਂ ਮੈਨੂੰ ਲੱਗਦਾ ਨਹੀਂ ਵੀ ਆਪਾਂ ਨੂੰ ਕੋਈ ਦਿੱਕਤ ਹੋਣੀ ਚਾਹੀਦੀ ਹੈ ਉਹਦੇ ਵਿੱਚ। ਤੇ ਇਸ ਕਰਕੇ ਇਹ ਐਸੀ ਸੋਚ ਨਾਲ ਆਪਾਂ ਮੈਂਬਰ ਆਫ ਪਾਰਲੀਮੈਂਟ ਬਣਾ ਕੇ ਉੱਥੇ ਅਗਰ ਇਸ ਤਰ੍ਹਾਂ ਤਰੀਕੇ ਦੀ ਗੱਲ ਰੱਖੀ ਜਾਏਗੀ ਉੱਥੇ, ਤਾਂ ਪੰਜਾਬ ਦੀ ਕਿੰਨੀ ਕੁ ਇੱਜ਼ਤ ਵਧੇਗੀ ਜਾਂ ਘਟੇਗੀ, ਉਹਦਾ ਅੰਦਾਜ਼ਾ ਆਪਾਂ ਨੂੰ ਲਾਉਣਾ ਪਏਗਾ। ਤੇ ਅੱਗੇ ਅੱਗੇ ਹੋਰ ਬਹੁਤ ਸਾਰੇ ਆਜ਼ਾਦ ਕੈਂਡੀਡੇਟ ਖੜ੍ਹੇ ਹੋਏ ਨੇ, ਉਹ ਆਪਦੇ ਲੈਵਲ 'ਤੇ ਘੱਟੋ ਘੱਟ ਇੱਕ ਵੱਡੇ ਕੈਂਡੀਡੇਟਾਂ ਨਾਲ ਫਾਈਟ ਕਰ ਰਹੇ ਨੇ। ਉਹਨਾਂ 'ਚੋਂ ਮੈਂ ਵੀ ਹਾਂ, ਮੈਂ ਵੀ ਇੱਕ ਟਰਾਈ ਕਰ ਰਿਹਾ ਇੱਕ ਲੋਕਾਂ ਦੇ ਮੁੱਦੇ ਜੋ ਅੱਗੇ ਰੱਖੇ ਜਾਣ, ਉਹਨਾਂ 'ਤੇ ਕੰਮ ਕੀਤਾ ਜਾਵੇ, ਉਹਨਾਂ ਨੂੰ ਅੱਗੇ ਪ੍ਰੋਜੈਕਟ ਕੀਤਾ ਜਾਵੇ, ਸੈਂਟਰਲ ਗੌਰਮੈਂਟ, ਪੰਜਾਬ ਗੌਰਮੈਂਟ ਨਾਲ ਰਾਬਤਾ ਬਣਾ ਕੇ ਉਹਨਾਂ ਪ੍ਰੋਜੈਕਟਾਂ ਨੂੰ ਏਰੀਏ ਦੇ ਵਿੱਚ ਲਿਆਂਦਾ ਜਾਵੇ, ਉੱਤੇ ਕੰਮ ਕੀਤਾ ਜਾਵੇ, ਕਿਉਂਕਿ ਇੱਕ ਸਮਾਜ ਦੀ ਸਿਰਜਣਾ ਦੇ ਲਈ ਐਜੂਕੇਸ਼ਨਲ ਇੰਸਟੀਟਿਊਟ ਹੋਣੇ, ਸਿਹਤ ਸਹੂਲਤਾਂ ਹੋਣੀਆਂ, ਇੱਕ ਕਿਸਾਨੀ ਜੋ ਪ੍ਰੋਬਲਮ ਹੈ ਉਹਦੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ ਪ੍ਰੋਜੈਕਟ ਲੈ ਕੇ ਆਉਣੇ ਬੜੇ ਜ਼ਰੂਰੀ ਨੇ ਏਰੀਏ ਦੇ। ਤਾਂ ਇਹਦੇ 'ਤੇ ਕੰਮ ਕਰਨ ਦੇ ਲਈ ਮੈਂ ਵਚਨਬੱਧ ਹਾਂ ਤੇ ਮੈਂ ਪ੍ਰੋਜੈਕਟ ਲਿਆਉਣ ਦੇ ਮੈਨੂੰ ਕੈਪੇਬਿਲਿਟੀ ਲੱਗਦੀ ਹੈ ਮੇਰੇ ਵਿੱਚ। ਸਰਕਾਰ ਚਾਹੇ ਸੈਂਟਰ ਦੇ ਵਿੱਚ ਕਿਸੇ ਵੀ ਦੀ ਹੋਵੇ, ਤੁਹਾਨੂੰ ਇੱਕ ਰਾਬਤਾ ਬਣਾ ਕੇ ਉਹਦੇ 'ਤੇ ਕੰਟੀਨਿਊ ਵਰਕ ਕਰਕੇ ਪ੍ਰੋਜੈਕਟ ਲੈ ਕੇ ਆਉਣ ਦੇ ਵਿੱਚ ਮੇਰੇ ਖਿਆਲ ਨਾਲ ਐਕਸਟਰਾ ਐਫਰਟ ਪਾ ਕੇ ਲਿਆਂਦੇ ਜਾ ਸਕਦੇ ਆ। ਤੇ ਇਸ ਕਰਕੇ ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਨੂੰ ਸਭ ਨੂੰ, ਵੋਟਰਸ ਨੂੰ ਇਹ ਅਪੀਲ ਕਰੂੰਗਾ ਵੀ ਤੁਸੀਂ ਆਪਣਾ ਮਤਲਬ ਸੁਨਹਿਰੀ ਭਵਿੱਖ ਚੂਜ਼ ਕਰਨ ਦੇ ਲਈ ਤੁਸੀਂ ਸੋਚ ਸਮਝ ਕੇ ਵੋਟ ਪਾਣੀ ਹੈ। ਤੁਸੀਂ ਵੋਟ ਕਿਸ ਨੂੰ ਵੀ ਪਾ ਸਕਦੇ ਹੋ, ਕਿਉਂਕਿ ਤੁਸੀਂ ਖੁਦ ਚੂਜ਼ ਕਰਨਾ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਇੱਕ ਨੁਮਾਇੰਦਾ ਚਾਹੀਦਾ ਜੋ ਸੈਂਟਰ ਸਰਕਾਰ ਦੇ ਵਿੱਚ ਜਾ ਕੇ ਉੱਥੇ ਤੁਹਾਡੀ ਗੱਲ ਰੱਖ ਸਕੇ ਤੇ ਉੱਥੇ ਇੱਕ ਵੱਡੇ ਪ੍ਰੋਜੈਕਟ ਲਿਆ ਸਕੇ, ਕਿਉਂਕਿ ਮੈਂਬਰ ਆਫ ਪਾਰਲੀਮੈਂਟ ਬਣ ਕੇ ਉੱਥੇ ਸਿਰਫ ਮੁੱਦਿਆਂ ਨੂੰ ਚੁੱਕਣਾ ਹੀ ਕੰਮ ਨਹੀਂ ਹੁੰਦਾ, ਉਹ ਮੁੱਦਿਆਂ ਨੂੰ ਇੱਕ ਅਮਲੀ ਰੂਪ ਪਹਿਨਾ ਕੇ ਪ੍ਰੋਜੈਕਟ ਲੈ ਕੇ ਆਉਣਾ ਹੀ ਉਹਨਾਂ ਦੀ ਡਿਊਟੀ ਹੁੰਦੀ ਹੈ। ਤੇ ਇਹ ਇੱਕ ਡਿਊਟੀ ਹੈ। ਮੈਨੂੰ ਪਤਾ ਵੀ ਜ਼ਿਆਦਾਤਰ ਪੋਲੀਟੀਸ਼ੀਅਨ ਨੂੰ ਸੇਵਾ ਕਹਿੰਦੇ ਆ, ਪਰ ਮੇਰੇ ਲਈ ਇਹ ਇੱਕ ਜੌਬ ਹੋਏਗੀ। ਮੈਂ ਇੱਥੇ ਜੌਬ ਕਰ ਰਿਹਾ, ਇਹ ਜੌਬ ਛੱਡ ਕੇ ਮੈਂ ਮੈਂਬਰ ਆਫ ਪਾਰਲੀਮੈਂਟ ਦੀ ਇੱਕ ਜੌਬ ਲਵਾਂਗਾ, ਕਿਉਂਕਿ ਉਹਨੂੰ ਪ੍ਰੋਪਰ ਤਨਖਾਹ ਮਿਲਦੀ ਹੈ। ਤੇ ਇਸ ਕਰਕੇ ਉਹ ਕੋਈ ਅਹਿਸਾਨ ਨਹੀਂ ਹੈਗਾ ਵੀ ਆਪਣੇ ਤੇ ਸੇਵਾ ਕਰ ਰਹੇ ਹਾਂ, ਤੇ ਉਹ ਇੱਕ ਜੌਬ ਹੈ। ਉਹ ਜੌਬ ਤੁਸੀਂ ਕਿਸ ਤਰ੍ਹਾਂ ਦੇ ਕੈਂਡੀਡੇਟ ਨੂੰ ਦੇਣੀ, ਉਹ ਤੁਸੀਂ ਡਿਸਾਈਡ ਕਰਨਾ। ਤੇ 1 ਤਰੀਕ ਨੂੰ ਤੁਸੀਂ ਵੋਟ ਪਾਉਣ ਜ਼ਰੂਰ ਜਾਣਾ ਤੇ ਕੋਸ਼ਿਸ਼ ਕਰਿਓ ਤੁਸੀਂ ਮਾਚਿਸ ਦੀ ਡੱਬੀ ਤੇ ਇੱਕ ਐਸੀ ਊਰਜਾ ਪੈਦਾ ਕਰਕੇ ਆਪਾਂ ਅੱਗੇ ਵਧੀਏ ਜੋ ਆਪਣੇ ਆਉਣ ਵਾਲੇ ਭਵਿੱਖ ਨੂੰ ਉਜਲਾ ਕਰੇ। ਸੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।